ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ ਦਾ ਫਾਈਨਲ ਨਿਊਜ਼ ਬੁਲੇਟਿਨ ਵਿੱਚ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ ਤੋਂ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਸੀਤ ਲਹਿਰ ਦਾ ਅਸਰ ਦਿਖ ਰਿਹਾ ਹੈ ਤੇ ਤਾਪਮਾਨ ਦੇ ਵਿੱਚ ਲਗਾਤਾਰ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਮੌਸਮ ਵਿਭਾਗ ਨੇ ਸੂਬੇ ਦੇ ਵਿੱਚ ਮੰਗਲਵਾਰ ਤੱਕ ਸੀਤ ਲਹਿਰ ਦੀ ਭਵਿੱਖਬਾਣੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਪੰਜ ਡਿਗਰੀ ਤੋਂ ਵੀ ਹੇਠਾਂ ਜਾ ਚੁੱਕਿਆ ਹੈ। ਵਿਭਾਗ ਦੇ ਵੱਲੋਂ ਅੱਜ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇਸ ਦੇ ਲਈ ਘਰੋਂ ਨਿਕਲਣ ਤੋਂ ਪਹਿਲਾਂ ਠੰਡ ਤੋਂ ਬਚਣ ਦੇ ਉਪਾਅ ਕਰਕੇ ਹੀ ਨਿਕਲੋ। ਤਾਂ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਪਠਾਨਕੋਟ, ਗੁਰਦਾਸਪੁਰ, ਇਸ ਦੇ ਨਾਲ ਹੀ ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ ਤੇ ਨਾਲ ਹੀ ਜਲੰਧਰ, ਫਿਰੋਜ਼ਪੁਰ, ਫਰੀਦਕੋਟ ਤੇ ਰੂਪਨਗਰ ਦੇ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇੱਥੇ ਦੇ ਤਾਪਮਾਨ ਪੰਜ ਡਿਗਰੀ ਤੋਂ ਹੇਠਾਂ ਜਿਹੜਾ ਜਾਣ ਦਾ ਅਨੁਮਾਨ ਲਗਾਇਆ ਗਿਆ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਇਸ ਦੇ ਨਾਲ ਹੀ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ ਤੇ ਫਰੀਦਕੋਟ ਦੇ ਵਿੱਚ ਕੋਹਰੇ ਦੇ ਲਈ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤੇ ਇੱਥੇ ਕਈ ਇਲਾਕਿਆਂ ਦੇ ਵਿੱਚ ਵਿਜ਼ੀਬਿਲਟੀ ਪੰਜਾਹ ਤੋਂ ਸੌ ਮੀਟਰ ਦੇ ਵਿੱਚ ਰਹਿ ਸਕਦੀ ਹੈ। ਹਾਲਾਂਕਿ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਮੌਸਮ ਜੋ ਹੈ ਆਮ ਵਾਂਗ ਰਹਿਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਚੌਵੀ ਦਸੰਬਰ ਤੱਕ ਸੂਬੇ ਦੇ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਹਾਲਾਂਕਿ ਉਸ ਤੋਂ ਬਾਅਦ ਵਿੱਚ ਸੂਬੇ ਦੇ ਲੋਕਾਂ ਨੂੰ ਥੋੜੀ ਰਾਹਤ ਮਿਲਣ ਦੀ ਉਮੀਦ ਹੈ। ਦਰਅਸਲ ਪਹਾੜਾਂ ਦੇ ਵਿੱਚ ਹੋਈ ਬਰਫ਼ਬਾਰੀ ਦੇ ਕਾਰਨ ਹੀ ਸੂਬੇ ਦੇ ਵਿੱਚ ਠੰਡ ਦਾ ਅਸਰ ਦੇਖਣ ਨੂੰ ਮਿਲਿਆ ਹੈ ਤੇ ਪਰ ਹੁਣ ਹੌਲੀ-ਹੌਲੀ ਪਹਾੜਾਂ ਦੇ ਵਿੱਚ ਵੱਲੋਂ ਜਿਹੜੀਆਂ ਆਉਣ ਵਾਲੀਆਂ ਹਵਾਵਾਂ ਦੀ ਰਫ਼ਤਾਰ ਘਟਣ ਲੱਗ ਪਈ ਹੈ। ਤਾਂ ਉੱਥੇ ਹੀ ਮੌਸਮ ਨੂੰ ਲੈ ਕੇ ਵੱਡੀ ਖਬਰ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਧੁੰਦ ਹੀ ਧੁੰਦ ਨਜ਼ਰ ਆ ਰਹੀ ਹੈ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੰਜਾਬ ਦੇ ਵਿੱਚ ਸੀਤ ਲਹਿਰ ਦਾ ਅਸਰ ਦਿਖਾਈ ਦੇ ਰਿਹਾ ਹੈ ਤੇ ਤਾਪਮਾਨ ਦੇ ਵਿੱਚ ਲਗਾਤਾਰ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਮੌਸਮ ਵਿਭਾਗ ਨੇ ਸੂਬੇ ਦੇ ਵਿੱਚ ਸੀਤ ਲਹਿਰ ਦੀ ਭਵਿੱਖਬਾਣੀ ਕੀਤੀ ਹੈ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਪੰਜ ਡਿਗਰੀ ਤੋਂ ਵੀ ਹੇਠਾਂ ਜਾ ਚੁੱਕਿਆ ਹੈ। ਵਿਭਾਗ ਦੇ ਵੱਲੋਂ ਅੱਜ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਇਸ ਲਈ ਘਰੋਂ ਨਿਕਲਣ ਤੋਂ ਪਹਿਲਾਂ ਠੰਡ ਤੋਂ ਬਚਣ ਦੇ ਲਈ ਪਹਿਲਾਂ ਹੀ ਬਚਾਅ ਕਰਕੇ ਹੀ ਘਰੋਂ ਬਾਹਰ ਨਿਕਲੋ ਤੇ ਠੰਡ ਤੋਂ ਬਚਣ ਦੇ ਉਪਾਅ ਜ਼ਰੂਰ ਜ਼ਰੂਰ ਕਰੋ। ਮੌਸਮ ਵਿਭਾਗ ਦੇ ਵੱਲੋਂ ਜੋ ਹੈ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਹੁਸ਼ਿਆਰਪੁਰ, ਨਾਲ ਹੀ ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਰੀਦਕੋਟ ਤੇ ਨਾਲ ਹੀ ਰੂਪਨਗਰ ਦੇ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਇੱਥੇ ਤਾਪਮਾਨ ਜੋ ਹੈ ਪੰਜ ਡਿਗਰੀ ਤੋਂ ਹੇਠਾਂ ਜਾਣ ਦਾ ਅਨੁਮਾਨ ਲਗਾਇਆ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ ਤੇ ਸ਼੍ਰੀ ਮੁਕਤਸਰ ਸਾਹਿਬ ਤੇ ਨਾਲ ਹੀ ਫਰੀਦਕੋਟ ਦੇ ਵਿੱਚ ਕੋਹਰੇ ਲਈ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇੱਥੇ ਕਈ ਇਲਾਕਿਆਂ ਦੇ ਵਿੱਚ ਵਿਜ਼ਿਬਿਲਟੀ ਪੰਜਾਹ ਤੋਂ ਸੌ ਮੀਟਰ ਦੇ ਵਿੱਚ ਰਹਿ ਸਕਦੀ ਹੈ ਤੇ ਉੱਥੇ ਹੀ ਹਾਲਾਂਕਿ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਮੌਸਮ ਆਮ ਵਾਂਗ ਰਹਿਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਚੌਵੀ ਦਸੰਬਰ ਤੱਕ ਸੂਬੇ ਦੇ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਹਾਲਾਂਕਿ ਉਸ ਤੋਂ ਬਾਅਦ ਵਿੱਚ ਸੂਬੇ ਦੇ ਥੋੜੇ ਲੋਕਾਂ ਨੂੰ ਜਿਹੜੀ ਹੈ ਥੋੜੀ ਰਾਹਤ ਮਿਲਣ ਦੀ ਉਮੀਦ ਹੈ। ਦਰਅਸਲ ਜੋ ਹੈ ਪਹਾੜਾਂ ਦੇ ਵਿੱਚ ਹੋਈ ਬਰਫ਼ਬਾਰੀ ਦੇ ਕਾਰਨ ਹੀ ਸੂਬੇ ਦੇ ਵਿੱਚ ਠੰਡ ਦਾ ਅਸਰ ਦੇਖਣ ਨੂੰ ਮਿਲਿਆ ਹੈ ਤੇ ਪਰ ਹੁਣ ਹੌਲੀ-ਹੌਲੀ ਪਹਾੜਾਂ ਦੇ ਵੱਲੋਂ ਆਉਣ ਵਾਲੀਆਂ ਹਵਾਵਾਂ ਦੀ ਰਫ਼ਤਾਰ ਵੀ ਘਟਣ ਲੱਗ ਪਈ ਹੈ। ਤੁਹਾਨੂੰ ਦੱਸ ਦਈਏ ਕਿ ਮੌਸਮ ਨੂੰ ਲੈ ਕੇ ਵੱਡੀ ਖਬਰ ਹੈ, ਜਿੱਥੇ ਕਿ ਪੰਜਾਬ ਦੇ ਵਿੱਚ ਸੀਤ ਲਹਿਰ ਦਾ ਅਸਰ ਦਿਖ ਰਿਹਾ ਹੈ ਤਾਂ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਠੰਡ ਲਗਾਤਾਰ ਵੱਧਦੀ ਜਾ ਰਹੀ ਹੈ। ਸਵੇਰ ਦੇ ਸਮੇਂ ਜੇਕਰ ਗੱਲ ਕੀਤੀ ਜਾਵੇ ਤਾਂ ਵਿਜ਼ਿਬਿਲਟੀ ਬਹੁਤ ਹੀ ਘੱਟ ਹੈ। ਉੱਥੇ ਹੀ ਜਿਹੜੇ ਗੱਡੀਆਂ ਕਾਰਾਂ ਵਾਲੇ ਨੇ ਉਹਨਾਂ ਨੇ ਆਉਣ ਜਾਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਨ੍ਹਾਂ ਨੇ ਸਵੇਰ ਦੇ ਵਕਤ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਹੈ ਤੇ ਸ਼ਾਮ ਨੂੰ ਘਰਾਂ ਨੂੰ ਪਰਤਣਾ ਹੁੰਦਾ ਹੈ। ਉੱਥੇ ਹੀ ਮੌਸਮ ਵਿਭਾਗ ਨੇ ਸੂਬੇ ਦੇ ਵਿੱਚ ਸੀਤ ਲਹਿਰ ਦੀ ਭਵਿੱਖਬਾਣੀ ਕੀਤੀ ਹੈ ਤੇ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਪੰਜ ਡਿਗਰੀ ਤੋਂ ਵੀ ਹੇਠਾਂ ਜਾ ਚੁੱਕਿਆ ਹੈ। ਵਿਭਾਗ ਦੇ ਵੱਲੋਂ ਜੋ ਹੈ ਅੱਜ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ। ਇਸ ਲਈ ਘਰੋਂ ਨਿਕਲਣ ਤੋਂ ਪਹਿਲਾਂ ਠੰਡ ਤੋਂ ਬਚਣ ਦੇ ਲਈ ਉਪਾਅ ਕਰਕੇ ਜ਼ਰੂਰ ਨਿਕਲੋ। ਤਾਂ ਮੌਸਮ ਵਿਭਾਗ ਦੇ ਵੱਲੋਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਇਸ ਦੇ ਨਾਲ ਹੀ ਫਿਰੋਜ਼ਪੁਰ, ਫਰੀਦਕੋਟ ਤੇ ਰੂਪਨਗਰ ਦੇ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਹੈ। ਤਾਂ ਲੋਕ ਇਸ ਦੌਰਾਨ ਠੁਰ-ਠੁਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਥੇ ਜੋ ਹੈ ਤਾਪਮਾਨ ਪੰਜ ਡਿਗਰੀ ਤੋਂ ਵੀ ਹੇਠਾਂ ਜਾਣ ਦਾ ਅਨੁਮਾਨ ਲਗਾਇਆ ਗਿਆ ਹੈ। ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਫਿਰੋਜ਼ਪੁਰ ਦੇ ਵਿੱਚ ਸੰਘਣੀ ਧੁੰਦ ਦੇ ਦੌਰਾਨ ਦਰਦਨਾਕ ਹਾਦਸਾ ਵਾਪਰਿਆ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਸੰਘਣੀ ਧੁੰਦ ਦੇ ਦੌਰਾਨ ਫਿਰੋਜ਼ਪੁਰ ਫਾਜ਼ਿਲਕਾ ਰੋਡ ਉੱਤੇ ਹਾਦਸਾ ਵਾਪਰਿਆ ਹੈ ਤੇ ਧੁੰਦ ਦੇ ਕਾਰਨ ਬੱਸ ਦੀ ਸਾਹਮਣੇ ਤੋਂ ਟੱਕਰ ਹੋਈ ਹੈ ਤੇ ਵਾਲ-ਵਾਲ ਸਵਾਰੀਆਂ ਇਸ ਬੱਸ ਦੇ ਵਿੱਚ ਬਚੀਆਂ ਨੇ। ਧੁੰਦ ਦੇ ਵਿੱਚ ਇਸ ਦੌਰਾਨ ਭਾਰੀ ਜਾਮ ਲੱਗਿਆ ਹੈ ਤੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਉੱਤੇ ਦਰਦਨਾਕ ਹਾਦਸਾ ਵਾਪਰਿਆ, ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਦੀ ਸਿੱਧੀ ਟੱਕਰ ਹੋਈ ਹੈ, ਬੱਸ ਬਿਲਕੁਲ ਚਕਨਾਚੂਰ ਹੋ ਚੁੱਕੀ ਹੈ। ਸਵਾਰੀਆਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਰੋਡ ਉੱਤੇ ਲੰਬਾ ਜਾਮ ਲੱਗ ਗਿਆ ਤਾਂ ਇਹ ਧੁੰਦ ਦੇ ਕਾਰਨ ਹਾਦਸਾ ਵਾਪਰਿਆ। ਹਾਲਾਂਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਦੀ ਕੋਈ ਵੀ ਖਬਰ ਨਹੀਂ ਸਾਹਮਣੇ ਆਈ ਹੈ ਤਾਂ ਸਵਾਰੀਆਂ ਦਾ ਬਚਾਅ ਹੋ ਗਿਆ। ਤੇ ਜੇਕਰ ਬੱਸ ਦੀ ਗੱਲ ਕੀਤੀ ਜਾਵੇ ਤਾਂ ਬੱਸ ਮੋਹਰੇ ਫਰੰਟ ਸਾਈਡ ਤੋਂ ਜੇਕਰ ਗੱਲ ਕੀਤੀ ਜਾਵੇ ਪੂਰੀ ਤਰ੍ਹਾਂ ਜਿਹੜੀ ਟੁੱਟ ਚੁੱਕੀ ਹੈ। ਇਸ ਦੇ ਨਾਲ ਹੀ ਰੋਡ ਉੱਤੇ ਕਾਫੀ ਜ਼ਿਆਦਾ ਵੱਡਾ ਜਾਮ ਲੱਗ ਗਿਆ ਤੇ ਲੋਕਾਂ ਦੇ ਵੱਲੋਂ ਇਹ ਜਿਹੜਾ ਹਾਦਸਾ ਵੀ ਦੇਖਿਆ ਗਿਆ। ਹਾਦਸੇ ਦੀਆਂ ਤਸਵੀਰਾਂ ਜੋ ਹੈ ਕੈਪਚਰ ਵੀ ਕੀਤੀਆਂ ਗਈਆਂ ਨੇ। ਦੇਖ ਸਕਦੇ ਹੋ ਕਿ ਸ਼ੀਸ਼ੇ ਬੱਸ ਦੇ ਟੁੱਟ ਚੁੱਕੇ ਨੇ, ਬੱਸ ਮੋਹਰੇ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ। ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ। ਹਾਲਾਂਕਿ ਵੱਡਾ ਨੁਕਸਾਨ ਹੋ ਸਕਦਾ ਹੀ ਸੀ ਪਰ ਫਿਰ ਵੀ ਬਚਾ ਰਿਹਾ ਸਵਾਰੀਆਂ ਦਾ। ਤਾਂ ਇਸ ਦੌਰਾਨ ਹੜਕੰਪ ਮਚ ਗਿਆ, ਸਵਾਰੀਆਂ ਬਿਲਕੁਲ ਡਰ ਚੁੱਕੀਆਂ ਸੀ ਕਿਉਂਕਿ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ, ਕਿਉਂਕਿ ਵਿਜ਼ਿਬਿਲਟੀ ਬਹੁਤ ਘੱਟ ਹੋਣ ਦੇ ਕਾਰਨ ਜੋ ਹੈ ਬੱਸ ਦੇ ਡਰਾਈਵਰ ਨੂੰ ਵੀ ਸ਼ਾਇਦ ਅੱਗੇ ਪਤਾ ਨਹੀਂ ਚੱਲਿਆ ਤੇ ਬੱਸ ਜੋ ਹੈ ਬੱਸ ਦੀ ਟੱਕਰ ਹੋ ਜਾਂਦੀ ਹੈ ਤੇ ਜਿਸ ਦੇ ਕਾਰਨ ਬੱਸ ਜੋ ਹੈ ਫਰੰਟ ਸਾਈਡ ਤੋਂ ਬੁਰੀ ਤਰ੍ਹਾਂ ਦੇ ਨਾਲ ਟੁੱਟ ਜਾਂਦੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਕਿਸੇ ਵੀ ਸਵਾਰੀਆਂ ਦਾ ਹਾਲੇ ਤੱਕ ਨੁਕਸਾਨ ਨਹੀਂ ਹੋਇਆ, ਪਰ ਇਸ ਦੌਰਾਨ ਹੜਕੰਪ ਜ਼ਰੂਰ ਮਚਿਆ ਹੈ, ਰੋਡ ਉੱਤੇ ਜਾਮ ਜ਼ਰੂਰ ਲੱਗਿਆ ਹੈ, ਜਿਸ ਤੋਂ ਬਾਅਦ ਵਿੱਚ ਇਹ ਜ਼ਰੂਰ ਦੇਖਿਆ ਜਾ ਸਕਦਾ ਹੈ ਕਿ ਜੇਕਰ ਧੁੰਦ ਇੰਨੀ ਵੱਧ ਰਹੀ ਹੈ ਤਾਂ ਆਉਣ ਜਾਣ ਦੇ ਸੰਬੰਧ ਵਿੱਚ ਲੋਕਾਂ ਨੂੰ ਜਿਨ੍ਹਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਜੋ ਲੋਕ ਹੈ ਇਹ ਧੁੰਦ ਦੇ ਵਿੱਚ ਬਚਾਅ ਦੇ ਜ਼ਰੂਰ ਧਿਆਨ ਰੱਖਣ ਤੇ ਸਾਵਧਾਨੀ ਦੇ ਨਾਲ ਆਪਣੀਆਂ ਮੰਜ਼ਿਲਾਂ ਦੇ ਵੱਲ ਵਧਣ। ਤਾਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ, ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਹਾਦਸਾ ਵਾਪਰਿਆ ਹੈ, ਬੱਸ ਦੀ ਫਰੰਟ ਸਾਈਡ ਤੋਂ ਟੱਕਰ ਹੋਈ ਹੈ। ਹਾਦਸੇ ਦੇ ਹਾਦਸੇ ਦੇ ਕਾਰਨ ਜੋ ਹੈ ਸਵਾਰੀਆਂ ਪੂਰੀ ਤਰ੍ਹਾਂ ਡਰ ਡਰ ਗਈਆਂ, ਜਿਸ ਤੋਂ ਬਾਅਦ ਵਿੱਚ ਉਹਨਾਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ। ਹਾਲਾਂਕਿ ਕਿਸੇ ਦੇ ਵੀ ਜ਼ਖਮੀ ਹੋ ਜਾਣ ਦੀ ਖਬਰ ਨਹੀਂ ਆਈ ਹੈ, ਪਰ ਜੇਕਰ ਬੱਸ ਦੀ ਗੱਲ ਕੀਤੀ ਜਾਵੇ, ਬੱਸ ਫਰੰਟ ਸਾਈਡ ਤੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ। ਹਾਦਸੇ ਦੀਆਂ ਲਾਈਵ ਸਿੱਧੀਆਂ ਤਸਵੀਰਾਂ ਨੇ। ਇਸ ਤੋਂ ਬਾਅਦ ਵਿੱਚ ਇਸ ਰੋਡ ਉੱਤੇ ਕਾਫੀ ਜ਼ਿਆਦਾ ਜਾਮ ਲੱਗ ਗਿਆ। ਗੱਡੀਆਂ ਦੀਆਂ ਲਾਈਨਾਂ ਦੀ ਕਤਾਰਾਂ ਤੁਸੀਂ ਦੇਖ ਹੀ ਸਕਦੇ ਹੋ, ਲੰਬੀਆਂ ਲੰਬੀਆਂ ਕਤਾਰਾਂ ਲੱਗ ਚੁੱਕੀਆਂ ਨੇ ਤੇ ਲੋਕ ਗੱਡੀਆਂ ਦੇ ਵਿੱਚ ਬਾਹਰ ਨਿਕਲ ਕੇ ਹਾਦਸਾ ਜਿੱਥੇ ਹੋਇਆ ਉੱਥੇ ਦੇਖਣ ਪਹੁੰਚੇ ਨੇ। ਤਾਂ ਲੋਕਾਂ ਦਾ ਇਕੱਠ ਵੀ ਕਾਫੀ ਜ਼ਿਆਦਾ ਇਸ ਰੋਡ ਤੇ ਹੋ ਗਿਆ। ਫਿਰੋਜ਼ਪੁਰ ਫਾਜ਼ਿਲਕਾ ਰੋਡ ਉੱਤੇ ਦਰਦਨਾਕ ਹਾਦਸਾ ਵਾਪਰਿਆ। ਕਹਿ ਸਕਦੇ ਹਾਂ ਕਿ ਇਸ ਹਾਦਸੇ ਦੇ ਵਿੱਚ ਜੋ ਹੈ ਬਚਾਅ ਤਾਂ ਹੋ ਗਿਆ, ਪਰ ਬੱਸ ਬਹੁਤ ਜ਼ਿਆਦਾ ਨੁਕਸਾਨੀ ਗਈ। ਫਰੰਟ ਸਾਈਡ ਤੋਂ ਬੱਸ ਦੇ ਸ਼ੀਸ਼ੇ ਪੂਰੀ ਤਰ੍ਹਾਂ ਚਕਨਾਚੂਰ ਹੋ ਗਏ। ਲੋਕਾਂ ਦਾ ਇਕੱਠ ਦੇਖਣ ਨੂੰ ਮਿਲਿਆ ਹੈ। ਤਾਂ ਸਿੱਧੀਆਂ ਤਸਵੀਰਾਂ 'ਚ ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਪੀਆਰਟੀਸੀ ਬੱਸ ਦੇਖੀ ਜਾ ਸਕਦੀ ਹੈ, ਜਿਹੜੀ ਕਿ ਮੋਹਰੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ। ਇਸ ਬੱਸ ਦੇ ਵਿੱਚ ਸਵਾਰੀਆਂ ਸੀ, ਜਿਸ ਦੇ ਕਾਰਨ ਕਾਫੀ ਜ਼ਿਆਦਾ ਹੜਕੰਪ ਮਚ ਗਿਆ, ਪਰ ਗਣੀਮਤ ਇਹ ਰਹੀ ਕਿ ਸਵਾਰੀਆਂ ਦਾ ਬਚਾਅ ਹੋ ਗਿਆ। ਜਿਸ ਤੋਂ ਬਾਅਦ ਵਿੱਚ ਇਸ ਬੱਸ ਦੇ ਪਿੱਛੇ ਜੋ ਹੈ ਕਾਫੀ ਜ਼ਿਆਦਾ ਜਿਹੜੀਆਂ ਵਾਹਨ ਆ ਰਹੇ ਸੀ ਉਹ ਰੁਕ ਗਏ ਤੇ ਗੱਡੀਆਂ ਦੇ ਵਿੱਚੋਂ ਬਾਹਰ ਨਿਕਲੇ ਤੇ ਰੋਡ ਉੱਤੇ ਕਾਫੀ ਜ਼ਿਆਦਾ ਜਾਮ ਲੱਗ ਗਿਆ। ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ। ਹਾਲਾਂਕਿ ਬਚਾਅ ਹੋ ਗਿਆ, ਪਰ ਬੱਸ ਦਾ ਬਹੁਤ ਹੀ ਨੁਕਸਾਨ ਹੋ ਗਿਆ। ਫਰੰਟ ਸਾਈਡ ਤੋਂ ਬੱਸ ਪੂਰੀ ਤਰ੍ਹਾਂ ਟੁੱਟ ਗਈ ਤਾਂ ਉੱਥੇ ਹੀ ਜਿਹੜੀ ਹੈ ਬੱਸ ਦੇ ਸ਼ੀਸ਼ੇ ਆ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ। ਤਾਂ ਲੋਕਾਂ ਦੇ ਵੱਲੋਂ ਜੋ ਹੈ ਬਚਾਅ ਕਾਰਜ ਕੀਤਾ ਗਿਆ, ਸਵਾਰੀਆਂ ਨੂੰ ਇਸ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ ਸਹੀ ਸਲਾਮਤ। ਤੇ ਪਰ ਜੇ ਦੇਖਿਆ ਜਾਵੇ ਤਾਂ ਧੁੰਦ ਦੇ ਕਾਰਨ ਇਹ ਵੱਡਾ ਹਾਦਸਾ ਹੋ ਸਕਦਾ ਸੀ, ਪਰ ਗਣੀਮਤ ਇਹ ਰਹੀ ਕਿ ਬਚਾਅ ਹੋ ਗਿਆ। ਬੱਸ ਦਾ ਤਾਂ ਨੁਕਸਾਨ ਹੋ ਗਿਆ, ਪਰ ਸਵਾਰੀਆਂ ਜੋ ਹੈ ਉਹਨਾਂ ਨੂੰ ਬਚਾ ਲਿਆ ਗਿਆ। ਤਾਂ ਜੋ ਹੈ ਰੋਡ ਉੱਤੇ ਕਾਫੀ ਵੱਡਾ ਜਾਮ ਦੇਖਣ ਨੂੰ ਮਿਲਿਆ ਹੈ। ਤਾਂ ਬੱਸ ਜੋ ਹੈ ਫਰੰਟ ਸਾਈਡ ਤੋਂ ਟੁੱਟੀ ਹੈ ਤੇ ਧੁੰਦ ਦੇ ਕਾਰਨ ਜੋ ਹੈ ਹਾਦਸਾ ਵਾਪਰਿਆ। ਤਾਂ ਲੋਕਾਂ ਦੇ ਵੱਲੋਂ ਬਚਾਅ ਕਾਰਜ ਕੀਤਾ ਗਿਆ। ਜਦੋਂ ਇਹ ਬੱਸ ਦੀ ਟੱਕਰ ਹੋਈ ਹੈ, ਉਸ ਤੋਂ ਬਾਅਦ ਵਿੱਚ ਜਿਹੜੇ ਲੋਕ ਵਾਹਨਾਂ ਤੇ ਜਾ ਰਹੇ ਸੀ ਉਹਨਾਂ ਦੇ ਵੱਲੋਂ ਵਾਹਨ ਖੜੇ ਕਰ ਦਿੱਤੇ ਗਏ ਰੋਡ ਤੇ ਹੀ ਤੇ ਸਵਾਰੀਆਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਗਿਆ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਰੋਡ ਤੇ ਲੰਬਾ ਜਾਮ ਲੱਗ ਗਿਆ। ਦੇਖ ਹੀ ਸਕਦੇ ਹੋ ਤੁਸੀਂ, ਲੋਕ ਆਪਣੇ ਵਾਹਨਾਂ ਦੇ ਵਿੱਚੋਂ ਬਾਹਰ ਨਿਕਲ ਕੇ ਟੁੱਟੀ ਹੋਈ ਬੱਸ ਨੂੰ ਦੇਖ ਰਹੇ ਨੇ।
ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਦਿਲਜੀਤ ਦੋਸਾਂਝ ਜੋ ਕਿ ਆਪਣੇ ਸੰਗੀਤਕ ਟੂਰ ਦਿਲ ਲੂਮੀਨਾਟੀ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਹਾਲ ਹੀ ਦੇ ਵਿੱਚ ਉਹਨਾਂ ਦਾ ਸ਼ੋਅ ਚੰਡੀਗੜ੍ਹ ਦੇ ਵਿੱਚ ਹੋਇਆ ਤੇ ਹੁਣ ਇੱਕ ਵਾਰ ਫਿਰ ਤੋਂ ਚੰਡੀਗੜ੍ਹ ਵਾਲੇ ਸ਼ੋਅ ਨੂੰ ਲੈ ਕੇ ਕਲੇਸ਼ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਦੇ ਕਰਕੇ ਹੁਣ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਹੈ ਤੇ ਚੰਡੀਗੜ੍ਹ ਦੇ ਵਿੱਚ ਦਿਲਜੀਤ ਦੋਸਾਂਝ ਦੇ ਵੱਲੋਂ ਕੀਤਾ ਗਿਆ ਸ਼ੋਅ ਦਿਲ ਲੂਮੀਨਾਟੀ ਇੰਡੀਆ ਅਜੇ ਵੀ ਚਰਚਾ ਦੇ ਵਿੱਚ ਵਿਸ਼ਾ ਬਣਿਆ ਹੋਇਆ ਹੈ। ਤੇ ਦਰਅਸਲ ਦਿਲਜੀਤ ਦੋਸਾਂਝ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਚੰਡੀਗੜ੍ਹ ਪ੍ਰਦੂਸ਼ਣ ਕੰਟਰੋਲ ਕਮੇਟੀ ਦੀ ਰਿਪੋਰਟ ਦੇ ਅਨੁਸਾਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਸਪਸ਼ਟ ਨਿਰਦੇਸ਼ਾਂ ਦੇ ਬਾਵਜੂਦ ਚੌਦਾਂ ਦਸੰਬਰ ਨੂੰ ਸੈਕਟਰ ਚੌਂਤੀ ਦੇ ਵਿੱਚ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੇ ਸੰਗੀਤ ਸਮਾਰੋਹ ਦੇ ਦੌਰਾਨ ਸ਼ੋਰ ਦਾ ਪੱਧਰ ਮਨਜ਼ੂਰ ਸੀਮਾ ਤੋਂ ਵੱਧ ਸੀ। ਤਾਂ ਚੰਡੀਗੜ੍ਹ ਪ੍ਰਦੂਸ਼ਣ ਕੰਟਰੋਲ ਕਮੇਟੀ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਹੈ ਕਿ ਗਾਇਕ ਦਿਲਜੀਤ ਦੋਸਾਂਝ ਦੇ ਪ੍ਰੋਗਰਾਮ ਦੇ ਦੌਰਾਨ ਸ਼ੋਰ ਦਾ ਪੱਧਰ ਸੱਤ ਸੱਤਰ ਤੋਂ ਅੱਸੀ ਡੈਸੀਬਲ ਤੱਕ ਸੀ, ਜੋ ਕਿ ਸ਼ੋਰ ਪ੍ਰਦੂਸ਼ਣ ਜੋ ਹੈ ਨਿਯਮਾਂ ਦੋ ਹਜ਼ਾਰ ਦੀ ਉਲੰਘਣਾ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਸੋਮਵਾਰ ਨੂੰ ਜੋ ਹੈ ਚੰਡੀਗੜ੍ਹ ਦੇ ਡਿਪਟੀ ਕਮਿਸ਼ਨਰ ਨੂੰ ਸੌਂਪੀ ਗਈ ਆਪਣੀ ਰਿਪੋਰਟ ਦੇ ਵਿੱਚ ਸੀ ਪੀ ਸੀ ਸੀ ਨੇ ਪਾਇਆ ਕਿ ਸਮਾਗਮ ਦੇ ਦੌਰਾਨ ਸ਼ੋਰ ਦਾ ਪੱਧਰ ਜੋ ਸੀ ਸੱਤਰ ਤੋਂ ਅੱਸੀ ਡੈਸੀਬਲ ਤੱਕ ਸੀ ਤੇ ਅਦਾਲਤ ਦੇ ਨਿਰਦੇਸ਼ਾਂ ਦੀ ਉਲੰਘਣਾ ਕਰਨ ਦੇ ਸਮੇਂ ਡਿਪਟੀ ਕਮਿਸ਼ਨਰ ਨਿਸ਼ਾਂਤ ਯਾਦਵ ਦੀ ਵੀ ਸਮਾਗਮ ਦੇ ਵਿੱਚ ਉਹ ਮੌਜੂਦ ਸਨ। ਤਾਂ ਹਾਈ ਕੋਰਟ ਨੇ ਤੇਰਾਂ ਦਸੰਬਰ ਨੂੰ ਆਪਣੇ ਨਿਰਦੇਸ਼ਾਂ ਦੇ ਵਿੱਚ ਕਿਹਾ ਸੀ ਕਿ ਸੰਗੀਤ ਉਤਸਵ ਦੇ ਵਿੱਚ ਸ਼ੋਰ ਦਾ ਜੋ ਪੱਧਰ ਹੈ ਪਚੱਤਰ ਡੈਸੀਬਲ ਤੋਂ ਵੱਧ ਨਹੀਂ ਹੋਣਾ ਚਾਹੀਦਾ ਤੇ ਨਿਰਦੇਸ਼ ਦਿੱਤੇ ਸਨ ਕਿ ਜੇਕਰ ਇਹਨਾਂ ਸੀਮਾਵਾਂ ਦੀ ਉਲੰਘਣਾ ਕੀਤੀ ਜਾਂਦੀ ਹੈ ਤਾਂ ਪ੍ਰਬੰਧਕਾਂ ਦੇ ਵਿਰੁੱਧ ਦੰਡਕਾਰੀ ਕਾਰਵਾਈ ਕੀਤੀ ਜਾਵੇਗੀ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਦਾ ਸੈਕਟਰ ਚੌਂਤੀ ਦੇ ਵਿੱਚ ਸ਼ੋਅ ਹੋਇਆ ਸੀ, ਜਿਸ ਨੂੰ ਲੈ ਕੇ ਦਿਲਜੀਤ ਦੋਸਾਂਝ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਜੋ ਕਿ ਆਪਣੇ ਸੰਗੀਤਕ ਟੂਰ ਦਿਲ ਲੂਮੀਨਾਟੀ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ ਤੇ ਹਾਲ ਹੀ ਦੇ ਵਿੱਚ ਉਹਨਾਂ ਦਾ ਸ਼ੋਅ ਜੋ ਹੈ ਚੰਡੀਗੜ੍ਹ ਦੇ ਵਿੱਚ ਹੋਇਆ ਤੇ ਹੁਣ ਇੱਕ ਵਾਰ ਫਿਰ ਤੋਂ ਚੰਡੀਗੜ੍ਹ ਵਾਲੇ ਸ਼ੋਅ ਨੂੰ ਲੈ ਕੇ ਜੋ ਕਲੇਸ਼ ਹੈ ਉਹ ਵੱਧਦਾ ਜਾ ਰਿਹਾ ਹੈ। ਇਸ ਨੂੰ ਲੈ ਕੇ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
ਇੱਕ ਡੈਸੀਬਲ ਜਿਹੜਾ ਹੈ ਉੱਥੇ ਪਲੇ ਕੀਤਾ ਗਿਆ।
ਹੂੰ।
ਉਹਦੇ ਅਕੋਰਡਿੰਗਲੀ ਜੋ ਕੰਸਰਨ ਟੀਮ ਸੀਗੀਆਂ, ਉਹਨਾਂ ਨੇ ਫਰਦਰ ਲਿਖ ਕੇ ਦੇ ਦਿੱਤਾ ਕਿ ਜੋ ਵੀ ਵਾਇਲੇਸ਼ਨ ਹੋਈ ਹੈ, ਉਹਦੇ ਅਕੋਰਡਿੰਗਲੀ ਸੈਕਟਰ ਸੈਕਸ਼ਨ ਪੰਦਰਾਂ ਐਨਵਾਇਰਮੈਂਟ ਐਕਟ ਦੇ ਅਕੋਰਡਿੰਗਲੀ ਜੋ ਬਣਦੀ ਕਾਰਵਾਈ ਹੈ ਕੀਤੀ ਜਾਵੇ। ਹੈ ਨੋਇਸ ਤੋਂ ਇਲਾਵਾ crowd management and traffic management ਦੇ ਰਿਗਾਰਡਿੰਗ ਵੀ ਸੀ, ਜਿਹਦਾ ਤੁਸੀਂ ਦੇਖਿਆ ਹੋਊਗਾ ਰਿਪੋਰਟਸ ਆ ਰਹੀਆਂ ਕਿ ਅਰਾਊਂਡ ਇੱਕ ਸੌ ਵੀਹ ਟੂ ਇੱਕ ਸੌ ਪੰਜਾਹ ਜਿਹੜੇ ਮੋਬਾਈਲਸ ਹੈ, ਉਹ ਵੀ ਉੱਥੋਂ ਚੋਰੀ ਕੀਤੇ ਗਏ ਨੇ।
ਹੂੰ। ਹੂੰ।
ਤੇ ਇਹਦੇ ਵਿੱਚ ਦਿਲਜੀਤ ਦੋਸਾਂਝ ਵੱਲੋਂ ਇਹ ਟਿੱਪਣੀ ਆਈ ਕਿ ਜਿਹੜਾ ਯੂਟੀ ਚੰਡੀਗੜ੍ਹ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਕੋਲ ਪ੍ਰੋਪਰ ਇਨਫਰਾਸਟ੍ਰਕਚਰ ਨਹੀਂ ਹੈ।
ਹੂੰ।
ਬਟ ਦੇਖੋ ਜੀ, ਜਿਹੜੀ ਇੱਥੇ ਮਿਸ ਕਮਿਊਨੀਕੇਸ਼ਨ ਹੈ, ਮਿਸ ਗੈਪ ਹੈ, ਉਹਨਾਂ ਦੀ ਟੀਮ ਐਂਡ ਆਰਗੇਨਾਈਜ਼ਰਸ ਵਿੱਚ ਹੈ, ਕਿਉਂਕਿ ਜਿਹੜਾ ਸੈਕਟਰ ਚੌਂਤੀ ਹੈ ਉਹ that is in the heart of the city.
ਹੂੰ।
ਤੇ ਸਾਡੀ ਜਿਹੜੀ ਪੀਐਲਸੀ, ਉਹਦੇ ਵਿੱਚ ਵੀ ਸਾਡੀ ਇਹ ਮੰਗ ਸੀ ਕਿ ਜੋ ਵੈਨਿਊ ਹੈ, ਵੈਨਿਊ ਚੇਂਜ ਕਰ ਦਿੱਤਾ ਜਾਵੇ।
ਹੂੰ।
ਈਵਨ ਦਿਲਜੀਤ ਦੋਸਾਂਝ ਜੀ ਚਾਹੁੰਦੇ ਆ ਕਿ ਸੈਂਟਰ ਵਿੱਚ ਸਟੇਜ ਲੱਗਾ ਹੋਵੇ, ਆਲੇ ਦੁਆਲੇ ਉਹਨਾਂ ਦੀ ਆਡੀਅੰਸ ਹੋਵੇ।
ਹੂੰ।
ਉਹ ਵੀ ਇੱਥੇ ਇਨਫਰਾਸਟ੍ਰਕਚਰ ਪ੍ਰੋਪਰ ਅਵੇਲੇਬਲ ਹੈ।
ਜਿਹੜਾ ਨਿਊ ਚੰਡੀਗੜ੍ਹ ਵਿੱਚ ਜਿਹੜਾ ਸਟੇਡੀਅਮ ਹੈ, ਉਹਦੀ ਅਰਾਊਂਡ ਅਠੱਤੀ ਹਜ਼ਾਰ ਸਿਰਫ ਸਿਟਿੰਗ ਕਪੈਸਿਟੀ ਹੈ।
ਹੂੰ।
ਉਹਦੇ ਅਕੋਰਡਿੰਗਲੀ ਜੋ ਇਨਫਰਾਸਟ੍ਰਕਚਰ ਹੈ, ਸੈਂਟਰ 'ਚ ਸਟੇਜ ਲਾ ਕੇ ਆਲੇ ਦੁਆਲੇ ਜੋ ਵੀ ਪ੍ਰੋਪਰ ਹੋ ਸਕਦਾ ਸਭ ਕੁਝ।
ਹੂੰ।
ਹੁਣ ਜਿਹੜਾ ਫਰਦਰ ਏਪੀ ਢਿੱਲੋਂ ਦਾ ਸ਼ੋਅ ਆ ਰਿਹਾ, ਉਹਦੇ ਵਿੱਚ ਹੀ ਹੁਣ ਯੂਟੀ ਐਡਮਿਨਿਸਟ੍ਰੇਸ਼ਨ ਨੇ ਜਵਾਬ ਦਿੱਤਾ ਕੋਰਟ ਵਿੱਚ ਕਿ ਸੈਕਟਰ ਚੌਂਤੀ ਤੋਂ ਸੈਕਟਰ ਪੱਚੀ ਰੈਲੀ ਗਰਾਊਂਡ ਵਿੱਚ ਜਿਹੜਾ ਹੈ ਉਹਨੂੰ ਸ਼ਿਫਟ ਕਰ ਰਿਹਾ ਵੈਨਿਊ।
ਦਿਲਜੀਤ ਦੋਸਾਂਝ ਦੇ ਸ਼ੋਅ ਦੇ ਨਾਲ ਕੋਈ ਕੰਸਰਨ ਨਹੀਂ ਸੀਗਾ, ਸਿਰਫ ਜਿਹੜੇ ਕੰਸਰਟ ਜਿੱਥੇ ਹੋ ਰਿਹਾ ਸੀ ਵੈਨਿਊ ਨੂੰ ਲੈ ਕੇ ਅਸੀਂ ਕੋਰਟ ਦੇ ਵਿੱਚ ਆਏ ਸੀਗੇ ਕਿ ਜਿਹੜਾ ਸੈਕਟਰ ਚੌਂਤੀ ਹੈਗਾ ਉਹ ਬਿਲਕੁਲ ਸੈਂਟਰ ਦੇ ਵਿੱਚ ਹੈ, ਇਹਦੇ ਕਾਰਨ ਪੂਰੇ ਚੰਡੀਗੜ੍ਹ ਨੂੰ ਹੀ ਸਫ਼ਰ ਕਰਨਾ ਪੈਂਦਾ ਤੇ ਉੱਥੇ ਟ੍ਰੈਫਿਕ ਜਾਮਸ ਹੋ ਜਾਂਦਾ, ਹੋਰ ਵੀ ਜਿਹੜੀਆਂ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕੰਸਰਟ ਦੇ ਦੌਰਾਨ।
ਹੂੰ। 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 ਹੂੰ।
ਹੁਣ ਜੇਕਰ ਮੰਨ ਲਿਆ ਜਾਵੇ ਕਿ ਕੰਸਰਟ ਦੇ ਦੌਰਾਨ ਕੋਈ ਐਮਰਜੈਂਸੀ ਜਿਹੜੀ ਐਂਬੂਲੈਂਸ ਹੈ ਉਹ ਫਸ ਜਾਂਦੀ ਹੈ ਤੇ ਉੱਥੇ ਹੀ ਪੇਸ਼ੈਂਟ ਦੀ ਡੈਥ ਹੋ ਜਾਂਦੀ ਹੈ, ਤੇ ਇਹਦੇ ਨਾਲ ਕੀ ਇੱਕ ਮੈਸੇਜ ਆਊਗਾ ਕਿ ਕੰਸਰਟ, ਦਿਲਜੀਤ ਦੇ ਕੰਸਰਟ ਕਰਕੇ ਪੇਸ਼ੈਂਟ ਦੀ ਡੈਥ ਹੋ ਗਈ ਰਸਤੇ ਦੇ ਵਿੱਚ।
ਹੂੰ। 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 ਹੂੰ।
ਤੇ ਇਹ ਤਾਂ ਦੋਨਾਂ ਧਿਰਾਂ ਦੇ ਲਈ ਹੀ ਆ, ਇਹ ਦਿਲਜੀਤ ਦੇ ਫਾਇਦੇ ਲਈ ਵੀ ਆ ਤੇ ਆਮ ਜਨਤਾ ਦੇ ਫਾਇਦੇ ਲਈ ਵੀ ਆ।
ਹੂੰ।
ਹੁਣ ਜਿਹੜੀ ਅੱਗੇ ਉਲੰਘਣਾ ਹੋਈ ਹੈ ਜਿਹੜੇ ਵੀ ਕਾਨੂੰਨਾਂ ਦੀ, ਪ੍ਰੋਪਰ ਰਿਪੋਰਟ ਬਣੂਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਊ।
ਹੂੰ। ਹੂੰ।
ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਦੀ ਚਰਚਾ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਮੀਡੀਆ ਦੇ ਸਾਹਮਣੇ ਆਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਲਗਾਤਾਰ ਵਿਸ਼ੇਸ਼ ਵਿਅਕਤੀ ਮੇਰੀ ਕਿਰਦਾਰਕੁਸ਼ੀ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਮੁਕਤਸਰ ਸਾਹਿਬ ਤੋਂ ਇੱਕ ਅਠਾਰਾਂ ਸਾਲ ਪੁਰਾਣਾ ਸਾਡਾ ਪਰਿਵਾਰਕ ਝਗੜਾ ਸੀ ਅਤੇ ਜਿਸ ਦੇ ਵਿੱਚ ਇੱਕ ਸ਼ਖਸ ਨੂੰ ਲੈ ਕੇ ਮੀਡੀਆ ਦੇ ਵਿੱਚ ਲਿਆ ਕੇ ਵੱਖ-ਵੱਖ ਇੰਟਰਵਿਊ ਕਰਵਾਈਆਂ ਜਾ ਰਹੀਆਂ ਨੇ ਅਤੇ ਜਿਸ ਨੇ ਮੇਰੇ ਉੱਤੇ ਬਹੁਤ ਵੱਡੇ ਇਲਜ਼ਾਮ ਲਗਾਏ ਸਨ ਅਤੇ ਜਿਸ ਦਾ ਜਵਾਬ ਮੈਂ ਗੁਰੂ ਗ੍ਰੰਥ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਦੇ ਚੁੱਕਾ ਹਾਂ। ਤੇ ਉਹਨਾਂ ਨੇ ਕਿਹਾ ਕਿ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਦੋ ਦਸੰਬਰ ਤੋਂ ਬਾਅਦ ਵਿੱਚ ਅਠਾਰਾਂ ਸਾਲ ਪੁਰਾਣਾ ਮਾਮਲਾ ਜੋ ਹੈ ਲਗਾਤਾਰ ਉਛਾਲਿਆ ਜਾ ਰਿਹਾ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਬਕਾ ਅਕਾਲੀ ਆਗੂ ਅਤੇ ਮੁਕਤਸਰ ਸਾਹਿਬ ਦੇ ਅਕਾਲੀ ਲੀਡਰ ਸਾਂਝੇ ਤੌਰ ਉੱਤੇ ਉਸ ਲੜਕੇ ਨੂੰ ਚੁੱਕ ਕੇ ਲੈ ਗਏ ਅਤੇ ਵੱਖ-ਵੱਖ ਮੀਡੀਆ ਚੈਨਲਾਂ ਉੱਤੇ ਮੇਰੇ ਖਿਲਾਫ ਇੰਟਰਵਿਊ ਕਰਵਾਈਆਂ ਗਈਆਂ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਜੋ ਇਲਜ਼ਾਮ ਮੇਰੇ ਉੱਤੇ ਲੱਗੇ ਨੇ ਉਹ ਇੰਟਰਵਿਊ ਮੇਰੇ ਵਕੀਲ ਦੇ ਵੱਲੋਂ ਡਿਲੀਟ ਕਰਵਾਈਆਂ ਗਈਆਂ ਹਨ ਅਤੇ ਉਹਨਾਂ ਨੇ ਕਿਹਾ ਕਿ ਇਹ ਸੱਚਾਈ ਦੱਸਣ ਦੇ ਲਈ ਮੈਂ ਸ਼੍ਰੀ ਤਖਤ ਸਾਹਿਬ ਦੀ ਫਸੀਲ ਤੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸ਼ਾਮਲ ਹੋਇਆ ਹਾਂ। ਉਹਨਾਂ ਨੇ ਕਿਹਾ ਕਿ ਇਹ ਵੀ ਦੱਸ ਦਿੰਦਾ ਹਾਂ ਕਿ ਟਰੋਲਾਂ ਨੂੰ ਇਹ ਨਾ ਲੱਗੇ ਕਿ ਮੈਂ ਉਹਨਾਂ ਤੋਂ ਡਰ ਗਿਆ, ਮੈਂ ਸਿਰਫ ਸੰਗਤ ਨੂੰ ਸਪਸ਼ਟੀਕਰਨ ਦੇਣ ਦੇ ਲਈ ਆਇਆ ਹਾਂ। ਗਿਆਨੀ ਹਰਪ੍ਰੀਤ ਸਿੰਘ ਨੇ ਅੱਗੇ ਇਹ ਵੀ ਕਿਹਾ ਕਿ ਮੇਰਾ ਗੁਨਾਹ ਇਹ ਕਿ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਦੋ ਦਸੰਬਰ ਨੂੰ ਸ਼ਾਮਲ ਹੋ ਗਿਆ ਤੇ ਜੋ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਸੀ ਉਸ ਉੱਤੇ ਸਾਈਨ ਸਭ ਦੇ ਹੋਏ ਸਨ ਤੇ ਪਰ ਮੈਨੂੰ ਹੀ ਟਰੋਲ ਕੀਤਾ ਜਾ ਰਿਹਾ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹਾਂਗਾ ਕਿ ਮੈਂ ਮੀਟਿੰਗ ਦੇ ਵਿੱਚ ਸ਼ਾਮਲ ਹੋ ਕੇ ਕੋਈ ਪਾਪ ਦਾ ਭਾਗੀਦਾਰ ਨਹੀਂ ਬਣਿਆ, ਮੈਨੂੰ ਕੱਢਣਾ ਤਾਂ ਕੱਢ ਦਿਓ, ਤਾਂ ਰੱਖਣਾ ਤਾਂ ਰੱਖਣਾ ਤਾਂ ਰੱਖ ਲਿਓ, ਪਰ ਮੈਂ ਅਸਤੀਫਾ ਨਹੀਂ ਦੇ ਰਿਹਾ। ਤਾਂ ਅਜਿਹਾ ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਦੀ ਚਰਚਾ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਮੀਡੀਆ ਦੇ ਸਾਹਮਣੇ ਆਏ ਨੇ ਤੇ ਇਸ ਦੌਰਾਨ ਉਹਨਾਂ ਨੇ ਲਗਾਤਾਰ ਵਿਸ਼ੇਸ਼ ਕਿਹਾ ਹੈ ਕਿ ਕੋਈ ਲਗਾਤਾਰ ਜਿਹੜੇ ਵਿਸ਼ੇਸ਼ ਵਿਅਕਤੀ ਮੇਰੀ ਕਿਰਦਾਰਕੁਸ਼ੀ ਕਰ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਮੁਕਤਸਰ ਸਾਹਿਬ ਤੋਂ ਇੱਕ ਅਠਾਰਾਂ ਸਾਲ ਦਾ ਪੁਰਾਣਾ ਜਿਹੜਾ ਸਾਡਾ ਪਰਿਵਾਰਕ ਝਗੜਾ ਸੀ, ਜਿਸ ਦੇ ਵਿੱਚ ਇੱਕ ਸ਼ਖਸ ਨੂੰ ਲੈ ਕੇ ਮੀਡੀਆ ਦੇ ਵਿੱਚ ਲਿਆ ਕੇ ਵੱਖ-ਵੱਖ ਇੰਟਰਵਿਊ ਕਰਵਾਈਆਂ ਜਾ ਰਹੀਆਂ ਨੇ, ਜਿਸ ਉੱਤੇ ਮੇਰੇ ਤੇ ਬਹੁਤ ਵੱਡੇ ਇਲਜ਼ਾਮ ਲਗਾਏ ਗਏ ਸਨ ਤੇ ਜਿਸ ਦਾ ਜਵਾਬ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਦੇ ਚੁੱਕਾ ਹਾਂ। ਉਹਨਾਂ ਨੇ ਕਿਹਾ ਕਿ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਦੋ ਦਸੰਬਰ ਤੋਂ ਬਾਅਦ ਵਿੱਚ ਅਠਾਰਾਂ ਸਾਲ ਦਾ ਪੁਰਾਣਾ ਮਾਮਲਾ ਜੋ ਹੈ ਲਗਾਤਾਰ ਉਛਾਲਿਆ ਜਾ ਰਿਹਾ ਹੈ। ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਮੈਂ ਕਿਸੇ ਵੀ ਪਾਪ ਦਾ ਭਾਗੀਦਾਰ ਨਹੀਂ ਬਣੂੰਗਾ। ਮੈਨੂੰ ਕੱਢਣਾ ਕੱਢ ਦਿਓ, ਮੈਨੂੰ ਰੱਖਣਾ ਰੱਖ ਲਓ। ਬਹੁਤ ਪਰੇਸ਼ਾਨੀ ਮੈਨੂੰ, ਮੇਰੇ ਪਰਿਵਾਰ ਨੂੰ ਜਿਹੜੀ ਹੈ ਪਿਛਲੇ ਦਸ ਦਿਨਾਂ ਤੋਂ ਦਿੱਤੀ ਜਾ ਰਹੀ। ਸਾਡੇ ਅਸੀਂ ਮਲਵਈ ਹੁੰਦੇ ਹਾਂ ਤੇ ਮਲਵਈਆਂ ਦੀ ਬੋਲਚਾਲ ਦੇ ਵਿੱਚ ਸਾਲਾ ਸ਼ਬਦ ਜਿਹੜਾ ਹੈਗਾ ਇਹ ਨਿਕਲ ਜਾਣਾ ਇਹ ਸੁਭਾਵਿਕ ਹੁੰਦਾ ਹੈ, ਆਮ ਚਾਲ ਬੋਲਦੇ ਹਾਂ, ਅਸੀਂ ਕਹਿ ਦਿੰਦੇ ਹਾਂ। ਦੂਜੀ ਗੱਲ ਮੈਂ ਕਹਿੰਦਾ ਕਿ ਡੇਢ ਘੰਟੇ ਦੀ ਵੀਡੀਓ ਹੈ ਜਿਹੜੀ ਅਸੀਂ ਰਿਕਾਰਡ ਕਰਾਈ ਸੀ ਖੁਦ, ਡੇਢ ਘੰਟੇ ਦੀ ਜਿਹੜੀ ਵੀਡੀਓ ਹੈ ਉਹਨੂੰ ਪ੍ਰਸਾਰਿਤ ਕਰਨ ਲੋਕ ਸਾਨੂੰ ਗਾਲਾਂ ਕੱਢਣਗੇ ਕਿ ਤੁਸੀਂ ਉਸ ਬੰਦੇ ਤੇ ਛਿੱਤਰ ਕਿਉਂ ਨਾ ਮਾਰੇ ਜਿਸ ਕਿਸਮ ਦਾ ਉਹਦਾ ਬਿਹੇਵੀਅਰ ਸੀ। ਉਹ ਮੇਰੇ ਨਾਲ ਹੀ ਇੱਕ ਸਤਾਈ ਸਕਿੰਟ ਦਾ ਕਲਿੱਪ ਕੱਟ ਕੇ ਤੇ ਚਲਾ ਰਹੇ ਹੋ ਮੈਨੂੰ ਨੀਵਾਂ ਦਿਖਾਉਣ ਵਾਸਤੇ। ਇਹ ਕਿੱਥੋਂ ਦੀ ਸਿਆਣਪ ਹੈਗੀ ਹੈ? ਡੇਢ ਘੰਟੇ ਦੀ ਪਾਓ ਵੀਡੀਓ, ਫਿਰ ਸਾਨੂੰ ਲੋਕ ਕਹਿਣਗੇ ਤੁਸੀਂ ਉਹਨੂੰ ਛੱਡ ਕਿਵੇਂ ਦਿੱਤਾ, ਇਹਦੇ ਜੂਤ ਕਿਉਂ ਨਹੀਂ ਫੇਰੇ? ਜਿਸ ਕਿਸਮ ਦੀ ਬਦਤਮੀਜ਼ੀ ਜਿਹੜੀ ਉੱਥੇ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਕੀਤੀ ਗਈ ਹੈ, ਸਾਰੀ ਪ੍ਰਸਾਰਿਤ ਕਰੋ। ਪਹਿਲਾਂ ਉਹ ਮੰਗ ਕਰਦਾ ਸੀ, ਮੈਂ ਮੰਗ ਕਰਦਾ, ਸਾਰੀ ਪ੍ਰਸਾਰਿਤ ਕਰੋ, ਚਲਾਓ ਉਹਨੂੰ ਕੰਟੀਨਿਊ।
ਉਹ ਵੀਡੀਓ ਉਹ ਵੀਡੀਓ ਵਲਟੋਹਾ ਵੱਲੋਂ ਪਾਈ ਗਈ ਜਾਂ
ਮੈਂ ਹੈਰਾਨ ਹੈ ਕਿ ਉਹ ਵੀਡੀਓ ਬਾਹਰ ਕਿਵੇਂ ਆ ਗਈ, ਕਿਉਂਕਿ ਉਹ ਵੀਡੀਓ ਜਿਹੜੀ ਹੈ ਮੈਂ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ I T wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਕਰਾਈ ਸੀ, ਮੈਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਸੈਕਟਰੀਏਟ ਦੇ ਵਿੱਚੋਂ ਡਿਲੀਟ ਕਰਾਈ ਸੀ, ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ I T wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਹੋਈ ਸੀ, ਜਿਨ੍ਹਾਂ ਕਾਰਡਾਂ ਦੇ ਵਿੱਚੋਂ ਡਿਲੀਟ ਹੋਈ ਸੀ, ਉਹਨਾਂ ਕਾਰਡਾਂ ਦੇ ਵਿੱਚ ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਤੇ ਪੁਰਾਣੀ ਰਿਕਵਰ ਕਰਨੀ ਬਹੁਤ ਔਖੀ ਹੁੰਦੀ ਹੈ। ਇਹਦੀ ਇੱਕੋ ਹੀ ਪੈਨ ਡਰਾਈਵ ਸੀ ਜਿਹੜੀ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਕੋਲ ਸੀ। ਮੈਂ ਗੁਨਾਹ ਕੀਤੇ, ਮੈਂ ਦੱਸ ਦਿੱਤਾ ਗੁਰੂ ਦੀ ਹਜ਼ੂਰੀ 'ਚ, ਉਹਨਾਂ ਗੁਨਾਹਾਂ ਦੀ ਮੈਨੂੰ ਸਜ਼ਾ ਮਿਲ ਰਹੀ।
ਤੁਹਾਨੂੰ ਕੀ ਲੱਗਦਾ ਹੈਗਾ ਕਿ ਫੈਸਲਾ ਕਿਹੜਾ ਨਹੀਂ ਮਨਜ਼ੂਰ, ਸੇਵਾ ਉਹ ਕਰ ਗਏ ਹੈਗੇ ਨੇ ਜਾਂ ਕੁਝ ਕਿੱਥੇ ਅੜਚਣ ਆ, ਫਿਰ ਕਿਉਂ
ਫੈਸਲੇ ਨੂੰ ਕਿਵੇਂ ਡਾਈਵਰਟ
ਇਹ ਤਾਂ
ਟਰੋਲ ਕਿਉਂ ਕੀਤਾ ਜਾ ਰਿਹਾ ਹੈਗਾ?
ਕੀਤਾ ਜਾ ਸਕਦਾ ਜੀ, ਤੁਹਾਨੂੰ ਕੀ ਲੱਗਦਾ?
ਇਹ ਤਾਂ ਇਹ ਤਾਂ ਉਹੀ ਬਿਹਤਰ ਦੱਸ ਸਕਦੇ ਆ ਕਿ ਕਿਹੜਾ ਫੈਸਲਾ ਉਹਨਾਂ ਨੂੰ ਮਨਜ਼ੂਰ ਨਹੀਂ ਹੈਗਾ, ਕਿਹੜੇ ਫੈਸਲੇ ਤੋਂ
ਨਹੀਂ, ਤੁਸੀਂ ਕਿਹਾ ਕਿ ਡਾਈਵਰਟ ਕਰਨ ਦੇ ਲਈ ਜੇਕਰ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਬੁਲਾਈ ਜਾਂਦੀ ਮੈਂ ਸ਼ਾਮਲ ਨਹੀਂ ਹੋਊਂਗਾ। ਤੁਹਾਨੂੰ ਕੀ ਲੱਗਦਾ ਕਿ ਫੈਸਲਾ ਕਿਵੇਂ ਡਾਈਵਰਟ ਕੀਤਾ ਜਾ ਸਕਦਾ?
ਡਾਈਵਰਟ ਜਿਹੜਾ ਹੈਗਾ ਅਸਤੀਫਿਆਂ ਦੀ ਜਿਹੜੀ ਗੱਲ ਹੈਗੀ ਹੈ, ਪਾਸ ਹੋਣ ਦੀ ਗੱਲ ਹੈ ਜਾਂ ਸੱਤ ਮੈਂਬਰੀ ਕਮੇਟੀ ਦੀ ਗੱਲ ਹੈ, ਇਹ ਬੜੀਆਂ ਵੱਡੀਆਂ ਗੱਲਾਂ ਨੇ। ਸੰਗਤ ਕਹਿ ਰਹੀ ਹੈ ਕਿ ਫੈਸਲਾ ਬੜਾ ਢਿੱਲਾ ਹੋਇਆ, ਸਾਰੀ ਸੰਗਤ ਨਹੀਂ ਕਹਿ ਰਹੀ, ਮੈਂ ਮਾਫ ਕਰਨਾ, ਮੈਂ ਸਾਰੀ ਸੰਗਤ ਨਹੀਂ ਕਹਿ ਸਕਦਾ, ਕੁਝ ਸੈਕਟਰ ਹੈ ਜਿਹੜੇ ਕਹਿੰਦੇ ਕਿ ਫੈਸਲਾ ਬੜਾ ਢਿੱਲਾ ਹੋਇਆ, ਤੇ ਜਿਨ੍ਹਾਂ ਬਾਰੇ ਫੈਸਲਾ ਹੋਇਆ ਉਹ ਕਹਿੰਦੇ ਫੈਸਲਾ ਬੜਾ ਜਿਹੜਾ ਉਹ ਸਖਤ ਹੋ ਗਿਆ ਜੀ। ਇਹ
ਲਾਗੂ ਵੀ ਨਹੀਂ ਕੀਤਾ।
ਜੋ ਫੈਸਲਾ।
ਤੁਹਾ- ਤੁਹਾਨੂੰ ਕੀ ਲੱਗਦਾ ਹੈਗਾ, ਤੁਹਾਨੂੰ ਇਨ ਬਿਟਵੀਨ ਕਿਤੇ ਸੰਪਰਕ ਹੋਇਆ ਕਿ ਯਾਰ ਉਹ ਵਰਕਿੰਗ ਕਮੇਟੀ ਵਾਲਾ ਫੈਸਲਾ ਜਿਹਦੇ ਤੇ ਸਾਰੀ ਡਿਸਕਸ ਚੱਲ ਰਹੀ ਹੈ ਤਿੰਨ ਦਿਨਾਂ ਤੋਂ, ਵੀਹ ਤਰੀਕ ਤੱਕ ਚਲਾ ਗਿਆ ਸਿਸਟਮ, ਤੁਹਾਡੇ ਨਾਲ ਕਿਤੇ ਸੰਪਰਕ ਹੋਇਆ, ਕਿਹਾ ਹੋਵੇ ਤੁਹਾਨੂੰ ਕਿ ਨਹੀਂ ਇੰਜ ਕਰ ਦੋ ਜਾਂ ਉਂਝ, ਜਿਹਦੇ ਕਰਕੇ ਤੁਹਾਨੂੰ ਟਰੋਲ ਕੀਤਾ ਜਾ ਰਿਹਾ, ਤੁਸੀਂ ਨਾ ਕੀਤੀ ਹੋਵੇ ਕੁਛ ਇਸ ਤਰ੍ਹਾਂ?
ਮੈਂ ਤੁਹਾਨੂੰ ਦੱਸਿਆ ਹੈਗਾ ਕਿ ਮੈਂ ਸਪਸ਼ਟ ਸ਼ਬਦਾਂ 'ਚ ਇਹ ਕਿਹਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਜਿਹੜੀ ਇਸ ਫੈਸਲੇ ਨੂੰ ਡਾਇਵਰਟ ਕਰਨ ਵਾਸਤੇ ਰੱਖੀ ਗਈ ਹੋਵੇ, ਮੈਂ ਸ਼ਾਮਲ ਨਹੀਂ ਹੋਣਾ।
ਹੂੰ।
ਹਾਂ, ਉਹ ਪਾਸ ਕਰ ਦੇਣ ਜੀ, ਉਹ ਪਾਸ ਕਰ ਦੇਣ।
ਮਨਜ਼ੂਰ ਨਹੀਂ ਹੋਇਆ।
ਮੇਰਾ ਜਿਹੜਾ ਦੋ ਮਹੀਨੇ ਪਹਿਲਾਂ ਅਸਤੀਫਾ ਦਿੱਤਾ ਹੈ, ਮੈਂ ਹਰਜਿੰਦਰ ਸਿੰਘ ਜੀ ਧਾਮੀ ਨੂੰ ਅਪੀਲ ਕਰਦਾ ਕਿ ਮੇਰਾ ਉਸ
ਚਰਚਾ ਇਹ ਵੀ ਸੀ ਕਿ ਤੁਸੀਂ ਆਪਣੀ ਸਵੈ ਸਿੰਘ ਸਾਹਿਬ, ਚਰਚਾ ਇਹ ਵੀ ਸੀ
ਨਾਰਾਜ਼ਗੀ ਚਰਚਾ ਇਹ ਬਹੁਤ ਚੱਲ ਰਹੀ ਕਿ ਜਥੇਦਾਰ ਅਸਤੀਫਾ ਦੇ ਦੇਣਾ ਗਿਆਰਾਂ ਵਜੇ ਤੱਕ।
ਮੈਂ ਕੋਈ ਅਸਤੀਫਾ ਨਹੀਂ ਦੇਣਾ ਜੀ। ਹਾਂ, ਮੈਨੂੰ ਕੱਢਣਾ ਕੱਢ ਦੇਣ, ਮੈਨੂੰ ਰੱਖਣਾ ਰੱਖ ਲੈਣ।
ਸਿੰਘ ਸਾਹਿਬ, ਇਹ ਵੀ ਕਿਹਾ
ਮੇਰਾ ਅਸਤੀਫਾ ਜਿਹੜਾ ਦੋ ਮਹੀਨੇ ਪਹਿਲਾਂ ਆਇਆ, ਉਹਨੂੰ ਪਾਸ ਕਰਨਾ ਉਹ ਪਾਸ ਕਰ ਦੇਣ, ਮੈਂ ਆਪਣੇ ਘਰ ਚੱਲ ਜੂੰਗਾ। ਔਰ ਮੈਂ ਆਪ ਜੀ ਨੂੰ ਦੱਸ ਦਿੰਦਾ ਕਿ ਮੈਂ ਜਿਹੜੀ ਇਹ ਰਿਹਾਇਸ਼ ਹੈ ਆਲਰੇਡੀ ਖਾਲੀ ਕਰ ਚੁੱਕਿਆ ਮੇਰੇ।
ਬੜੀਆਂ ਚਰਚਾਵਾਂ ਪਹਿਲਾਂ ਉੱਠ ਰਹੀਆਂ ਵੀ ਸਮਾਨ ਤੋਂ ਚੱਕ ਕੇ ਲੈ
ਬਿਲਕੁਲ ਜੀ, ਮੈਂ ਆਪਣੀ ਰਿਹਾਇਸ਼ ਜਿਹੜੀ ਆ ਉਹ ਖਾਲੀ ਕਰ ਚੁੱਕਿਆ। ਮੈਂ ਆਪਣੇ ਬੱਚੇ ਜਿਹੜੇ ਨੇ ਉਹ ਸ਼ਿਫਟ ਕਰ ਲਏ ਨੇ।
ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ ਸ਼ੰਭੂ ਤੇ ਖਨੌਰੀ ਸਰਹੱਦ ਉੱਤੇ ਚੱਲ ਰਹੇ ਕਿਸਾਨ ਅੰਦੋਲਨ ਦੇ ਸਮਰਥਨ ਦੇ ਵਿੱਚ ਰੇਲਵੇ ਟਰੈਕ ਜਾਮ ਕਰਨ ਤੋਂ ਬਾਅਦ ਵਿੱਚ ਹੁਣ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ ਅਤੇ ਉਹਨਾਂ ਨੇ ਕਿਹਾ ਕਿ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਬਾਕੀ ਸਾਰਾ ਪੰਜਾਬ ਬੰਦ ਕੀਤਾ ਜਾਵੇਗਾ। ਪੰਧੇਰ ਨੇ ਕਿਹਾ ਕਿ ਅਸੀਂ ਦੁਕਾਨਦਾਰਾਂ, ਧਾਰਮਿਕ ਸੰਸਥਾ, ਵਪਾਰਕ ਵਪਾਰ ਮੰਡਲ ਅਤੇ ਟ੍ਰੇਡ ਯੂਨੀਅਨਾਂ ਨਾਲ ਜੋ ਹੈ ਮੀਟਿੰਗ ਕਰਾਂਗੇ ਤੇ ਪੰਜਾਬ ਬੰਦ ਕਰਨ ਦੇ ਵਿੱਚ ਸਹਿਯੋਗ ਦੇਣ ਦੀ ਮੰਗ ਕਰਾਂਗੇ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਇਸ ਤੋਂ ਪਹਿਲਾਂ ਤੀਹ ਦਸੰਬਰ ਤੱਕ ਮੋਰਚਾ ਬਚਾਉਣ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤੋਂ ਪਹਿਲਾਂ ਅੱਜ ਜੋ ਹੈ ਕਿਸਾਨਾਂ ਨੇ ਪੰਜਾਬ ਦੇ ਵਿੱਚ ਤਿੰਨ ਘੰਟੇ ਤੱਕ ਰੇਲ ਪਟੜੀਆਂ ਨੂੰ ਜੋ ਹੈ ਬੀਤੇ ਦਿਨ ਜਾਮ ਕੀਤਾ ਸੀ ਤੇ ਦੁਪਹਿਰ ਬਾਰਾਂ ਵਜੇ ਤੋਂ ਅੜਤਾਲੀ ਥਾਵਾਂ ਉੱਤੇ ਕਿਸਾਨ ਪਟੜੀਆਂ ਤੇ ਬੈਠੇ ਸਨ। ਉੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਰੇਲਵੇ ਟਰੈਕ ਜਾਮ ਕਰਨ ਕਾਰਨ ਜੋ ਹੈ ਦਿੱਲੀ ਪਠਾਨਕੋਟ ਸੁਪਰਫਾਸਟ ਐਕਸਪ੍ਰੈਸ ਨੂੰ ਲੁਧਿਆਣਾ ਦੇ ਢੰਡਾਰੀ ਕਲਾਂ ਦੇ ਵਿੱਚ ਰੋਕਣਾ ਪਿਆ ਸੀ, ਤਾਂ ਉੱਥੇ ਹੀ ਕੁਝ ਟ੍ਰੇਨਾਂ ਨੂੰ ਰੱਦ ਕਰਨਾ ਪਿਆ ਤੇ ਕੁਝ ਨੂੰ ਡਾਇਵਰਟ ਵੀ ਕਰਨਾ ਪਿਆ। ਤਾਂ ਕਿਸਾਨਾਂ ਦੇ ਧਰਨੇ ਦੇ ਕਾਰਨ ਕਰੀਬ ਸੱਠ ਰੇਲ ਗੱਡੀਆਂ ਦੀ ਆਵਾਜਾਈ ਪ੍ਰਭਾਵਿਤ ਹੋਈ ਬੀਤੇ ਦਿਨ। ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਫਸਲਾਂ ਦੇ ਘੱਟੋ ਘੱਟ ਸਮਰਥਨ ਮੁੱਲ ਦੀ ਗਰੰਟੀ ਵਾਲਾ ਕਾਨੂੰਨ ਬਣਾਉਣ ਸਮੇਤ ਤੇਰਾਂ ਮੰਗਾਂ ਦੀ ਪੂਰਤੀ ਦੀ ਮੰਗ ਨੂੰ ਲੈ ਕੇ ਤੇਈ ਦਿਨਾਂ ਤੋਂ ਖਨੌਰੀ ਸਰਹੱਦ ਉੱਤੇ ਮਰਨ ਵਰਤ ਉੱਤੇ ਬੈਠੇ ਨੇ, ਤਾਂ ਉੱਥੇ ਹੀ ਉਹਨਾਂ ਦੀ ਸਿਹਤ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਸਰਵਣ ਸਿੰਘ ਪੰਧੇਰ ਨੇ ਵੱਡਾ ਐਲਾਨ ਕੀਤਾ ਹੈ, ਜਿੱਥੇ ਕਿ ਅਪੀਲ ਕੀਤੀ ਹੈ ਪੰਜਾਬੀਆਂ ਨੂੰ, ਤੇ ਕੀ ਕੁਝ ਕਹਿਣਾ ਉਹਨਾਂ ਦਾ ਸੁਣਦੇ ਹਾਂ।
ਹਾਂਜੀ, ਸਰਵਣ ਸਿੰਘ ਪੰਧੇਰ ਬੋਲਦਾ ਜੀ। ਦੋਵਾਂ ਫੋਰਮਾਂ ਵੱਲੋਂ ਸਾਡੀ ਪੰਜਾਬ ਵਾਸੀਆਂ ਨੂੰ ਇਹ ਅਪੀਲ ਆ ਵੀ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਲਾਈਵ ਬਹੁਤ ਜ਼ਰੂਰੀ ਹੈਗਾ ਵਾ, ਔਰ ਕਿਉਂਕਿ ਦੇਖੋ ਇਸ ਵੇਲੇ ਨਸਲਾਂ ਫਸਲਾਂ ਦੀ ਸੰਘਰਸ਼ ਜਿਹੜਾ ਵਾ ਉਹ ਬਹੁਤ ਹਾਈ ਲੈਵਲ ਤੇ ਚਲਾ ਗਿਆ ਔਰ ਉਹ ਹੁਣ ਕਰੂਸ਼ਲ ਮੋੜ ਤੇ ਆ। ਹਾਕਮ ਇਸ ਵੇਲੇ ਹਮਲੇ ਦੀ ਤਾਕ 'ਚ ਨੇ। ਇਸ ਕਰਕੇ ਬੇਨਤੀ ਕਰਨਾ, ਜਿਹੜੇ ਵੀ ਵੀਰ ਜੁੜੇ ਆ, ਇਹ ਪੂਰਾ ਲਾਈਵ ਸੁਣਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚ ਜਾਵੇ। ਦੇਖੋ, ਸਰਕਾਰ ਨਾਕਾਮਯਾਬ ਰਹੀ ਸਾਡੇ ਅੰਦੋਲਨ ਨੂੰ ਪੁੱਟਣ ਦੇ ਵਿੱਚ, ਔਰ ਅਸੀਂ ਪੰਜਾਬ ਬੰਦ ਦਾ ਕਾਲ ਕੀਤੀ ਹੈ ਤੀਹ ਨੂੰ, ਪਰ ਤੀਹ ਤੱਕ ਆਪਾਂ ਮੋਰਚਾ ਬਚਾਉਣਾ ਵਾ। ਜੇ ਤੀਹ ਤੱਕ ਮੋਰਚਾ ਬਚ ਗਿਆ ਫਿਰ ਆਪਾਂ ਜਿੱਤ ਵੱਲ ਵਧਾਂਗੇ, ਕਿਉਂਕਿ ਖਨੌਰੀ ਬਾਰਡਰ ਤੇ ਹਮਲੇ ਦੀ ਤਾਕ 'ਚ ਨੇ ਸਰਕਾਰ। ਤੋਂ ਸਮਝਣ ਵਾਲੀ ਗੱਲ ਆ, ਉਹ ਸ਼ੰਭੂ ਤੇ ਵੀ ਅਟੈਕ ਕਰ ਸਕਦੇ ਆ, ਕੋਈ ਰੌਲਾ ਨਹੀਂ ਹੈ ਕਿ ਉਹਨਾਂ ਜ਼ੋਰ ਲਾ ਲਿਆ ਸਾਡੇ ਅੰਦੋਲਨ ਨੂੰ ਤਾਰਪੀਟੋ ਕਰਨ ਲਈ, ਏਜੰਸੀਆਂ ਨੇ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ, ਸਫਲ ਨਹੀਂ ਹੋ ਸਕੇ। ਮੋਦੀ ਸਰਕਾਰ ਨੇ ਵੀਹ ਕਿਸਮ ਦੇ ਛਲ ਕੀਤੇ ਸਾਡੇ ਨਾਲ, ਛਲ ਕਰਦੀ ਰਹੀ, ਵੀਹ ਕਿਸਮ ਦੇ ਛਲਾਂ ਤੇ ਲੱਗੀ ਮੋਦੀ ਸਰਕਾਰ, ਪਰ ਉਹ ਕਾਮਯਾਬ ਨਹੀਂ ਹੋ ਸਕੀ। ਹੁਣ ਉਹ ਵੀ ਸੁਪਰੀਮ ਕੋਰਟ ਨੇ ਕਿਹਾ ਜੀ ਪੰਜਾਬ ਦੇ ਡੀਜੀਪੀ ਨੂੰ, ਬਹਾਨਾ ਮਿਲ ਗਿਆ ਨਾ Bhagwant Mann ਨੂੰ, ਠੀਕ ਹੈ ਜੀ। ਔਰ ਕਿੱਡੀ ਛੇਤੀ ਗਏ ਆ, ਵੀਹ ਫੈਸਲੇ ਮੈਂ ਤੁਹਾਨੂੰ ਦੱਸਦਾ ਸੁਪਰੀਮ ਕੋਰਟ ਦੇ, ਜਦੇ ਇਹਨਾਂ ਕਦੀ ਲਾਗੂ ਨਹੀਂ ਕੀਤੇ। ਮਾਨਯੋਗ ਹਾਈ ਕੋਰਟ ਪੰਜਾਬ ਹਰਿਆਣੇ ਦਾ ਫੈਸਲਾ ਵੀ ਪੰਦਰਾਂ ਦਿਨਾਂ ਬਾਅਦ ਗੰਨੇ ਦੀ ਪੇਮੈਂਟ ਹੋਣੀ ਚਾਹੀਦੀ ਆ, ਨਹੀਂ ਤਾਂ ਵਿਆਜ ਨਾ ਦਿਓ, ਔਰ ਕੋਈ ਨਹੀਂ ਲਾਗੂ ਕਰਦਾ ਬਈ। ਦੋ ਹਜ਼ਾਰ ਤੇਰਾਂ ਦਾ ਸੁਪਰੀਮ ਕੋਰਟ ਦਾ ਫੈਸਲਾ ਜਸਟਿਸ ਗੰਗੋਲੀ ਤੇ ਜਸਟਿਸ ਸਿੰਘਵੀ ਦਾ ਵੀ ਤੁਸੀਂ ਉਪਜਾਊ ਜ਼ਮੀਨਾਂ ਨਹੀਂ ਲੈ ਸਕਦੇ। ਸਾਰੀਆਂ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਹੀ ਖੋਹ ਰਹੇ ਨੇ ਜਿੰਨੇ ਭਾਰਤਮਾਲਾ ਤਹਿਤ ਪ੍ਰੋਜੈਕਟ ਆ। ਹੁਣ ਬੜਾ ਚੈਨਲਾਂ ਰਾਹੀਂ ਪ੍ਰਚਾਰ ਆ ਰਿਹਾ ਵੀ ਉਹ ਜਿਹੜੀ ਆ ਬੁਲਟ ਟ੍ਰੇਨ ਨਿਕਲਣੀ ਆ, ਚ ਮਾਲਾ ਮਾਲ ਹੋ ਜਾਣਗੇ ਕਿਸਾਨ, ਮਾਲਾ ਮਾਲ ਹੋਣਗੇ ਕਿ ਜ਼ਮੀਨਾਂ ਤੋਂ ਹੱਥ ਖੋਲਣਗੇ। ਤੋ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਕੇ ਜਿਹੜਾ ਵਾ ਉਹ ਚਲਾਉਣ ਦਾ ਯਤਨ ਹੋ ਰਿਹਾ ਵੀ ਸੁਪਰੀਮ ਕੋਰਟ ਦਾ ਨਾਂ ਲੈ ਲਈਏ। ਠੀਕ ਹੈ ਜੀ ਭਰਾਵੋ, ਹੁਣ ਪਰਖ ਦਾ ਵੇਲਾ ਵਾ, ਹੁਣ ਖੜਨ ਦਾ ਵੇਲਾ ਵਾ ਭਰਾਓ, ਚਾਹੇ ਇਹ ਹੈਗੇ ਸਰਕਾਰਾਂ ਦੇ ਫੈਸਲੇ ਹੋਣੇ ਆ, ਕੇਂਦਰ ਤੇ ਪੰਜਾਬ ਦੇ, ਕਿਉਂਕਿ ਮੋਰਚਾ ਇੱਥੇ ਲੱਗਾ। ਭਾਈ ਇਹ ਦੋ ਫੋਰਮ ਮੀਟਿੰਗ ਕਰਕੇ ਫੈਸਲਾ ਕਰਨਗੇ। ਕਹਿਤਾ ਵੀ ਤੁਸੀਂ ਹੁਣ ਜੀ ਜੇ ਚਾਹੋ ਤੇ ਸੁਪਰੀਮ ਕੋਰਟ 'ਚ ਆਪਦੀ ਗੱਲ ਰੱਖ ਲਓ। ਮੈਂ ਤੁਹਾਨੂੰ ਦੱਸਣਾ ਵੀ ਸੁਪਰੀਮ ਕੋਰਟ ਤੇ ਕੀ ਯਕੀਨ। ਦੇਖੋ, ਇਹ ਜਦੋਂ ਸੀ ਦੋ ਸੌ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ ਵਾਲਾ ਮਸਲਾ ਸਾਹਮਣੇ ਆਇਆ, ਉਦੋਂ ਸੁਪਰੀਮ ਕੋਰਟ ਦੇ ਵਿੱਚ ਰਿਟ ਪਾਈ ਬਹਿਰੂ ਸਾਹਿਬ ਨੇ ਵੀ ਇਹਨਾਂ ਨੇ ਚੋਣ ਮੈਨੀਫੈਸਟੋ ਵਿੱਚ ਲਿਖਿਆ ਵਾ ਔਰ ਤੁਸੀਂ ਇਹਨੂੰ ਲਾਗੂ ਕਰਾਓ ਜੀ। ਉਦੋਂ ਹਲਫਨਾਮਾ ਕੇਂਦਰ ਸਰਕਾਰ ਨੇ ਦਾਇਰ ਕਰ ਦਿੱਤਾ ਵੀ ਇਹ ਸੀ ਦੋ ਸੌ ਪੰਜਾਹ ਦੇ ਅਨੁਸਾਰ ਪੂਰਾ ਦਿਸਦਾ ਵੀ ਇਹ ਲਾਗੂ ਨਹੀਂ ਕਰ ਸਕਦੇ ਜੀ। ਹਾਂਜੀ, ਤਾਂ ਭਾਈ ਫਿਰ ਹੁਣ ਸੁਪਰੀਮ ਕੋਰਟ ਤੇ ਕਿਵੇਂ ਯਕੀਨ ਕੀਤਾ ਜਾ ਸਕਦਾ ਵੀ ਉਹ ਜਿਹੜਾ ਵਾ ਮਸਲਿਆਂ ਦਾ ਹੱਲ ਕਰ ਦੂ? ਉਦੋਂ ਸੁਪਰੀਮ ਕੋਰਟ ਖਲੋਤਾ ਨਹੀਂ ਵੀ ਕਰੋ ਭਈ ਤੁਸੀਂ ਕਿਉਂ ਵਾਅਦਾ ਕੀਤਾ ਸੀਗਾ, ਸੀ ਦੋ ਸੌ ਪੰਜਾਹ ਦੇ ਰਿਟ ਪਈ ਆ ਔਰ ਸਾਰਾ ਫਾਰਮੂਲਾ ਡਾਕਟਰ ਸਵਾਮੀਨਾਥਨ ਦਾ, ਸਾਰੀ ਚਰਚਾ ਲੰਮੀ ਹੋਈ ਵੀ ਭਾਈ ਇਹ ਇਹ ਲਾਗੂ ਕੀਤੀ ਜਾ ਸਕਦੀ ਆ। ਇਹ ਲੀਹੋਂ ਲਾਹੁਣ ਵਾਸਤੇ ਭਰਾਓ, ਇਹ ਪੋਲੀਟੀਕਲ ਮਸਲੇ ਹੁੰਦੇ, ਰਾਜਨੀਤੀ ਦੇ ਮਸਲੇ ਹੁੰਦੇ ਆ, ਇਹ ਸਰਕਾਰਾਂ ਹੱਲ ਕਰ ਸਕਦੀਆਂ ਵਾ, ਅਦਾਲਤਾਂ ਦੇ ਇਸ਼ੂ ਨਹੀਂ ਹੈਗੇ ਇਹ ਜਿਹੜੇ ਅਦਾਲਤਾਂ ਵਿੱਚ ਸਰਕਾਰ ਉਲਝਾਉਣਾ ਚਾਹੁੰਦੀ ਆ। ਇਸ ਕਰਕੇ ਭਰਾਓ, ਜਿਹਦਾ ਮਰਜ਼ੀ ਨਿਰਦੇਸ਼ ਆ ਜੇ, ਜਿਹੜੀ ਮਰਜ਼ੀ ਸਰਕਾਰ ਚੜ੍ਹ ਕੇ ਆ ਜੇ, ਜੇ ਤੁਸੀਂ ਪੰਜਾਬੀਓ ਠਾਣ ਲਿਆ ਵੀ ਸਾਡੀਆਂ ਲਾਸ਼ਾਂ ਥਾਣੀ ਲੰਘ ਜਾਓ, ਬਲੱਡ ਸ਼ੈੱਡ ਕਰਕੇ ਲੈ ਜਾਓ, ਜੇ ਆਪਾਂ ਮਰਨ ਮਰਾਉਣ ਨੂੰ ਤਿਆਰ ਹੋ ਗਏ ਵੀ ਮਾਰ ਲਓ ਇੱਕ ਨੂੰ, ਬਚਾਉਂਦੇ ਬਚਾਉਂਦੇ ਸੌ ਮਾਰੋ, ਪਹਿਲੋਂ ਦੋ ਸੌ ਮਾਰੋ, ਫੇਰ ਭਲਾ ਬਈ ਦੇਖ ਲੈਨੇ ਆ। ਇਸ ਕਰਕੇ ਇਹ ਲੜਾਈ ਆ ਮੋੜ ਤੇ ਆ ਕੇ ਖੜੀ ਆ।
ਫਿਲਹਾਲ ਦਾ ਫਾਈਨਲ ਨਿਊਜ਼ ਬੁਲੇਟਿਨ ਵਿੱਚ ਅੱਜ ਸਿਰਫ ਇੰਨਾ ਹੀ। ਇਸੇ ਤਰ੍ਹਾਂ ਹੋਰ ਨਵੀਆਂ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਬਣੇ ਰਹੋ Sanjha TV ਦੇ ਨਾਲ।